ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ। I hope ਤੁਸੀਂ ਸਾਰੇ ਜਣੇ ਹੈਪੀ ਐਂਡ ਬਲੈਸ ਹੋਣੇ ਆ। ਜਿੱਦਾਂ ਮੈਂ ਅਮਨ ਆ ਫਰੋਮ ਸਾਈਪ੍ਰਸ ਤੋਂ, ਠੀਕ ਹੈ। ਮੇਰੇ ਕੋਲ ਵਰਕ ਪਰਮਿਟ ਵੀਜ਼ਾ ਹੈਗਾ ਤੇ ਮੈਂ ਗੋਰਿਆਂ ਦੇ ਘਰ ਵਿੱਚ ਕੰਮ ਕਰਦੀ ਹਾਂ, ਠੀਕ ਹੈ। ਮੇਰੇ ਕੋਲ ਵਰਕ ਪਰਮਿਟ ਵੀਜ਼ਾ ਹੈਗਾ ਕੰਮ ਕਰਨ ਦਾ ਤੇ ਗੋਰਿਆਂ ਦੇ ਘਰ ਕੰਮ ਕਰਨਾ ਇੰਨਾ ਈਜ਼ੀ ਨਹੀਂ ਹੁੰਦਾ ਹੈਗਾ, ਠੀਕ ਹੈ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ, ਦੁਨੀਆ ਦੇ ਜਿਸ ਕੋਨੇ 'ਚ ਮਰਜ਼ੀ ਚਲ ਜਾਓ, ਠੀਕ ਹੈ, ਚਾਹੇ ਕੋਈ ਛੋ ਚਾਹੇ ਕੋਈ ਪੜ੍ਹਿਆ ਆਦਮੀ, ਚਾਹੇ ਕੋਈ ਵਿਦਆਊਟ, ਤੁਹਾਨੂੰ ਰੋਟੀ ਹੈ ਨਾ ਹੱਥ ਕੰਮ ਕਰਕੇ ਨਾ ਹੱਥਾਂ ਦੇ ਨਾਲ ਮਿਲੂਗੀ, ਠੀਕ ਹੈ। ਵਿਹਲਿਆਂ ਨੂੰ ਕੋਈ ਨਹੀਂ ਖਿਲਾਊਗਾ। ਜਿਸ ਦੁਨੀਆ ਦੇ ਵਿੱਚ ਕੋਨੇ 'ਚ ਮਰਜ਼ੀ ਚਲ ਜਾਓ, ਠੀਕ ਹੈ, ਜੇ ਤੁਹਾਡੇ ਕੋਲ ਕੰਮ ਹੈ, ਤੁਹਾਡੇ ਆਪਣੇ ਸਾਹ ਆ ਤੁਹਾਡੇ ਕੋਲ। ਜੇ ਤੁਹਾਡੇ ਕੋਲ ਕੰਮ ਨਹੀਂ ਹੈਗਾ, ਤੁਹਾਡੀ ਲਾਈਫ ਕੁਝ ਵੀ ਨਹੀਂ ਹੈਗੀ, ਠੀਕ ਹੈ। ਤੇ ਬਸ ਮੈਂ ਕੁਕਿੰਗ ਕਰਕੇ ਹਟੀ ਸੀਗੀ, ਠੀਕ ਹੈ। ਮੈਂ ਬਣਾਇਆ ਚਿਕਨ, ਠੀਕ ਹੈ, ਥੋੜਾ ਜਿਹਾ ਹੀ ਸੀਗਾ ਵਨ ਪੀਸ, ਤੇ ਸਰ ਨੇ ਕਿਹਾ ਚਿਕਨ ਬਣਾਉਣਾ ਆ, ਠੀਕ ਹੈ, ਤੇ ਥੋੜਾ ਜਿਹਾ ਸੌਸ ਪਾਈ ਆ ਤਾਂ ਕਰਕੇ ਬੱਚੇ ਆਓਗੇ ਤੇ ਮੈਂ ਚਿਕਨ ਬਣਾ ਕੇ ਹਟੀ ਆ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਨਾ ਹੱਥਾਂ ਦੀ ਰਿਸਪੈਕਟ ਕਰਿਆ ਕਰੋ, ਠੀਕ ਹੈ। ਮਤਲਬ ਇਹ ਹੱਥ ਸਾਨੂੰ, ਜੇ ਇਹ ਹੱਥ ਨਾ ਹੁੰਦੇ ਤਾਂ ਹਨਾ ਅਸੀਂ ਕਿੱਦਾਂ ਕੰਮ ਕਰਦੇ, ਅਸੀਂ ਕਿੱਦਾਂ ਆਪਣਾ ਢਿੱਡ ਭਰਦੇ ਹਨਾ। ਮਤਲਬ ਇਹਨਾਂ ਹੱਥਾਂ ਦੇ ਨਾਲ ਅਸੀਂ ਇੰਨਾ ਇੰਨਾ ਕੰਮ ਕਰਦੇ ਆ ਦਿਨ ਭਰ ਹਨਾ। ਮੈਂ ਕਹਿੰਦੀ ਸ਼ੁਕਰ ਹੈ ਮਹਾਰਾਜ ਜੀ ਨਾਲ ਜਿਨ੍ਹਾਂ ਦੇ ਕੋਲ ਆਪਣੇ ਹੱਥ ਹੈ, ਠੀਕ ਹੈ। ਰੱਬ ਦਾ ਸ਼ੁਕਰਾਨਾ ਕਰਿਆ ਕਰੋ ਕਿ ਤੁਹਾਡੇ ਕੋਲ ਤੁਹਾਨੂੰ ਰੱਬ ਜੀ ਨੇ ਬਹੁਤ ਸੋਹਣੇ ਹੱਥ ਲਾਏ ਆ, ਠੀਕ ਹੈ, ਕਿਉਂਕਿ ਇਹਨਾਂ ਹੱਥਾਂ ਦੇ ਨਾਲ ਤਾਂ ਆਪਾਂ ਮਿਹਨਤ ਕਰਦੇ ਆ, ਕਿਰਤ ਕਰਦੇ ਆ, ਠੀਕ ਹੈ। ਜੇ ਸਾਡੇ ਹੱਥ ਨਾ ਹੋਣ ਤਾਂ ਆਪਾਂ ਰੋਟੀ ਕਿੱਥੋਂ ਖਾਵਾਂਗੇ, ਤਾਂ ਆਪਾਂ ਝਾੜੂ ਪੋਚਾ ਕਿੱਥੋਂ ਕਰਾਂਗੇ, ਠੀਕ ਹੈ। ਸੋ ਇਹਨਾਂ ਹੱਥਾਂ ਦੀ ਰਿਸਪੈਕਟ ਕਰਿਆ ਕਰੋ, ਇੱਕ ਦੂਸਰੇ ਨੂੰ ਬਲੈਸਿੰਗ ਦਿਆ ਕਰੋ ਹੱਥਾਂ ਦੇ ਲਈ, ਠੀਕ ਹੈ, ਕਿ ਤੁਹਾਡੇ ਹੱਥ ਬਲੈਸਿੰਗ ਹੋਣ, ਠੀਕ ਹੈ, ਬਲਾ ਬਲਾ ਲਾਈਕ this, ਠੀਕ ਹੈ। ਮੈਂ ਬਸ ਇਹੀ ਕਹਿਣਾ ਚਾਹੂੰਗੀ, ਠੀਕ ਹੈ, ਕੋਈ ਵੀ ਕੰਮ ਐਂਡ 'ਚ ਛੋਟਾ ਮਾੜਾ ਨਹੀਂ ਹੁੰਦਾ। ਲੋਕੀ ਕਈ ਵੇਲੇ ਕਮੈਂਟ ਕਰ ਦਿੰਦੇ ਆ ਕਿ ਤੁਸੀਂ ਕਿਹੜਾ ਕੰਮ ਕਰਦੇ ਆ। ਬੇਵਕੂਫ ਲੋਕੋ, ਕੋਈ ਵੀ ਇਸ ਟਾਈਮ ਇਸ ਟਾਈਮ 'ਚ ਜਿੱਥੇ ਤੁਹਾਡਾ ਢਿੱਡ ਭਰਦਾ ਨਾ, ਤੁਹਾਡੀ ਫੈਮਿਲੀ ਦਾ ਗੁਜ਼ਾਰਾ, ਤੁਹਾਡਾ ਢਿੱਡ ਭਰਦਾ ਆ, ਠੀਕ ਹੈ, ਉਹ ਕੰਮ ਕਰ ਲੈਣਾ ਚਾਹੀਦਾ ਆ। ਅੱਛਾ ਕੰਮ, ਠੀਕ ਹੈ, ਅੱਛਾ ਕੰਮ ਕਰ ਲੈਣਾ ਚਾਹੀਦਾ ਆ, ਠੀਕ ਹੈ। ਸ਼ਰਮਾਓ ਨਾ। ਜੇ ਅਸੀਂ ਅੱਜ ਅਸੀਂ ਸ਼ਰਮਾਉਂਦੇ ਰਹਿ ਗਏ ਆਪਣੀ ਕੰਟਰੀ 'ਚ, ਠੀਕ ਹੈ, ਇਹੀ ਕੰਮ ਜੇ ਮੈਂ ਆਪਣੀ ਕੰਟਰੀ 'ਚ ਕਰਦੀ, ਕਿੰਨਾ ਲੋਕਾਂ ਨੇ ਕਿੰਨਾ ਤਾਨੇ ਮਿਹਣੇ ਮਾਰਨੇ ਸੀ, ਬਲਾ ਬਲਾ ਕਰਨੀ ਸੀ, ਹਨਾ। ਤੇ ਇਹੀ ਕੰਮ ਮੈਂ ਇੱਥੇ ਕਰਦੀ ਆ ਗੋਰਿਆਂ ਦੇ ਘਰ ਵਿੱਚ ਕਲੀਨਿੰਗ ਦਾ, ਹਨਾ। ਮਤਲਬ ਮਤਲਬ ਪੈਸੇ ਮਿਲਦੇ ਆ ਮੰਥਲੀ ਮੰਥ, ਹੈਪੀ ਹੋ ਜਾਂਦੇ ਆ, ਹਨਾ। ਲੇਕਿਨ ਗੱਲ ਤਾਂ ਹੋਤੀ ਆ, ਪਰ ਅਸੀਂ ਲੋਕਾਂ ਦੇ ਮਿਹਣਿਆਂ ਤੇ ਲੋਕੋ ਜੀ ਡਰ ਜਾਂਦੇ, ਠੀਕ ਹੈ। ਲੋਕੀ ਸਾਨੂੰ ਕਿਆ ਕਹੂਗੇ, ਕਿਆ ਕਰਨਗੇ, ਠੀਕ ਹੈ। ਇਹ ਸਾਡਾ ਲੋਕਾਂ ਦਾ ਕਸੂਰ ਆ, ਮੈਂ ਸੱਚੀ ਕਹਿੰਦੀ ਆ, ਠੀਕ ਹੈ। ਸੋ ਬੈਟਰ ਹੈ ਕਿ ਤੁਸੀਂ ਆਪਣਾ ਕੰਮ ਕਰਿਆ ਕਰੋ ਮਤਲਬ, ਠੀਕ ਹੈ। ਚਲੋ ਠੀਕ ਹੈ, ਮਿਲਦੇ ਇੱਕ ਅਗਲੀ ਵਿੱਚ, ਤੱਕ ਬਾਏ ਬਾਏ।